ਹੈਂ?
ਚੱਲ ਖਾ ਲਾ ਹੁਣ ਦਵਾਈ, ਮੈਂ ਕਰਦਾ ਮੋਟਰ ਤੋਂ ਹੋਵਾਂ।
ਚਲੋ ਠੀਕ ਆ।
ਚੱਲ ਮੰਮੀ ਨੂੰ ਪੁੱਛ ਹੀ ਲੈਣਾ ਹੋਰ ਰੋਟੀ ਖਾਈ ਜਾਂ ਨਹੀਂ। ਲੈ ਆ, ਲੈ ਫੜ ਆਪਣੀ ਦਵਾਈ।
ਏਦਾਂ ਕਰੋ, ਮੈਨੂੰ ਰਸੋਈ 'ਚ ਪਾਣੀ ਲਿਆ ਦਿਓ।
ਚੱਲ ਮੰਮੀ ਨੂੰ ਮੈਂ ਕਹਿ ਦਿੰਦਾ, ਫੜਾ ਦਿੰਦੀ ਆ ਪਾਣੀ ਤੈਨੂੰ। ਚੱਲ ਖਾ ਕੇ ਦਵਾਈ ਕਰ ਲਾ ਆਰਾਮ ਹੈ।
ਚਲੋ। ਠੀਕ ਆ।
ਲੈ ਮੰਮੀ ਤੇ ਲੰਮੇ ਪਏ। ਮੰਮੀ, ਤੂੰ ਇੱਧਰ ਲੰਮੇ ਪਏ ਜੇ, ਮੈਂ ਤੁਹਾਨੂੰ ਉੱਧਰ ਲੱਭਣ ਡਿਆ।
ਮੈਂ ਆਖਿਆ ਇੱਧਰ ਪੱਖਾ ਚੱਲਣ ਡਿਆ ਦਾ, ਬੱਤੀ ਤੇ ਅੱਗੇ ਉਦਾਂ ਦੀ ਆਉਂਦੀ ਤੇ ਇੱਕ ਬੰਨੇ ਲਾ ਕੇ ਤੇ ਪਈ ਰਹਿੰਦੀ ਆ।
ਆਹੋ, ਨਾਲੇ ਇਹ ਕਮਰਾ ਵਾਹਵਾ ਠੰਡਾ।
ਤੇ ਆ ਗਏ, ਵਾਹਵਾ ਚਿਰ ਹੀ ਲੱਗ ਗਿਆ।
ਉਹ ਫਿਰ ਟੈਸਟ ਕਰਾਉਂਦੇ ਤੁਹਾਨੂੰ ਪਤਾ ਟਾਈਮ ਲੱਗ ਹੀ ਜਾਣਾ।
ਤੇ ਕੀ ਆਇਆ ਟੈਸਟਾਂ ਟੁਸਟਾਂ ਤੋਂ ਆਇਆ?
ਉਹ ਕੁਛ ਵੀ ਨਹੀਂ ਆਇਆ, ਉਹ ਆਂਦੇ ਬੁਖਾਰ ਹੋਇਆ ਵਾ।
ਬੁਖਾਰ ਹੋਇਆ?
ਹਾਂ।
ਚੰਗੀ ਤਰ੍ਹਾਂ ਦਵਾਈ ਦਵਾਉਣੀ ਵਿਖਾ ਕੋਈ ਟੀਕਾ ਟੀਕਾ ਟੁਕਾ ਲਾਇਆ?
ਨਹੀਂ ਨਹੀਂ, ਦਵਾਈ ਤੇ ਵਧੀਆ ਲਿਆਂਦੀ ਆ। ਆਹ ਟੀਕਾ ਵੀ ਲਾਤਾ ਸੀ ਤੇ ਠੀਕ ਵਾ ਹੁਣ।
ਹਾਂ।
ਤੇ ਉਹ ਦਵਾਈ ਖਾਣੀ ਤੁਸੀਂ, ਉਹਨੂੰ ਪਾਣੀ ਦੇ ਦਿਓ।
ਚੱਲ ਤੂੰ ਪੀਣਾ ਪਾਣੀ?
ਨਹੀਂ, ਮੈਂ ਪੀਤਾ ਜੇ ਪਾਣੀ।
ਹਾਂ, ਉਹਨੂੰ ਪਾਣੀ ਦਵਾਂ।
ਹਾਂ, ਉਹਨੂੰ ਦੇ ਦਿਓ, ਦਵਾਈ ਖਾਣੀ ਉਹਨੇ।
ਚੱਲ ਠੀਕ ਹੈ, ਦੇਨੀ ਆ।
ਉਹ ਸੱਚ ਮੰਮੀ, ਮੇਰੀ ਗੱਲ ਸੁਣਿਓ।
ਹਾਂ।
ਉਹ ਨਾ ਬਾਹਰ ਰੋਟੀ ਖੜਨੀ ਆ ਤੇ ਰੋਟੀ ਬਣਾ ਦਿਓ ਉਹਨਾਂ ਦੀ।
ਹਾਂ, ਸਬਜ਼ੀ ਬਣੀ ਆ।
ਤੇ ਚੱਲ ਐਂ ਕਰੋ,
ਤੇ ਫਿਰ ਆਟਾ ਗੁੰਨਿਆ, ਜਦੋਂ ਆਖਣਗੇ ਮੈਨੂੰ ਦੱਸ ਦੀ, ਮੈਂ ਫੁਲਕੇ ਲਾ ਦੂੰਗੀ।
ਨਹੀਂ, ਤੁਸੀਂ ਐਂ ਕਰਿਓ, ਉਹ ਪਾਣੀ ਦੇ ਕੇ ਨਾ ਮੁੜ ਕੇ 10 ਫੁਲਕੇ ਲਾ ਹੀ ਦਿਓ, ਮੈਂ ਦੇ ਹੀ ਆਵਾਂ ਉਹਨੂੰ।
ਚੱਲ ਠੀਕ ਆ, ਲਾ ਦੇਣੀ, ਲਾ ਦੇਣੀ। ਮੈਂ ਆਪਣਾ ਖਾਵੇ ਤੇ ਉੱਠੇ ਦਵਾਈ, ਮੇਰੇ ਕੋਲ ਤਾਂ ਹੁੰਦਾ ਕੱਖ ਨੀ, ਸਵੇਰ ਦੀ ਅੱਗੇ ਖੱਪ ਗਈ ਮੈਂ। ਜਿਹੜਾ ਕੰਮ ਨਹੀਂ ਛੱਡਿਆ ਉਹ ਦੂਣਾ ਕਰਨਾ ਪੈਣ ਡਿਆ। ਕੀ ਕਰਾਂ ਮੈਂ?
ਪਤਾ ਨੀ।
ਅਮਨ, ਲੈ ਪਾਣੀ।
ਲਿਆਓ ਮੰਮੀ, ਮੈਂ ਤੇ ਜਸਪਿੰਦਰ ਨੂੰ ਕਿਹਾ ਸੀ ਤੇ ਐਵੇਂ ਤੁਹਾਨੂੰ ਕਹਿਣ ਡਈ ਦੇ ਜੋ ਪਾਣੀ।
ਇਹ ਕੀ ਦੱਸਿਆ ਹੁਣ ਟੈਸਟਾਂ ਤੋਂ ਤੱਕ ਕੋਈ ਗੱਲ ਤਾਂ ਨਹੀਂ ਆਈ?
ਮੰਮੀ, ਠੀਕ ਆ ਓਦਾਂ ਸਾਰਾ ਕੁਛ।
ਹਾਂ, ਉੱਠਣ ਨਹੀਂ ਡਈ, ਮੈਂ ਤਾਂ ਹੀ ਆਖਣ ਡਈ ਕੋਈ ਗੱਲ ਹੋਈ।
ਤੇ ਉਹ
ਹਾਂ
ਆਹੋ, ਨਹੀਂ ਮੰਮੀ, ਓਦਾਂ ਤੇ ਠੀਕ ਵਾ ਤੇ ਇੱਕ ਖੁਸ਼ਖਬਰੀ ਆ, ਤੁਸੀਂ ਦਾਦੀ ਬਣਨ ਵਾਲੇ ਹੋ।
ਹਾਂ, ਸ਼ੁਕਰ ਹੈ ਧੀਏ, ਸ਼ੁਕਰ ਹੈ। ਚੱਲ ਮੈਂ ਅੱਗੇ ਹੀ ਆਂਦੀ ਜਿਹੜੀ ਉੱਠਦੀ ਨਹੀਂ, ਹੁਣ ਲੋਕਾਂ ਨੂੰ ਨਹੀਂ ਦੱਸੀ।
ਲੋਕਾਂ ਨੂੰ ਨਹੀਂ ਪਹਿਲੋਂ ਦੱਸੀ।
ਮੰਮੀ, ਫਿਰ ਕੀ ਆ?
ਨਾ ਨਾ, ਕਿਸੇ ਨੂੰ ਗੱਲ ਨਹੀਂ ਦੱਸਣੀ। ਤੇ ਫੇਰ ਲੋਕੀ ਨਾ ਲੈ ਚੂੜਾ ਹੱਥੀਂ ਤੇ ਨਿਆਣਾ ਹੋਣ ਵਾਲਾ। ਤੂੰ ਨਾ ਕਿਸੇ ਨਾਲ ਗੱਲ ਨਹੀਂ ਕਰਨੀ, ਮੇਰੇ ਨਾਲ ਕੀਤੀ, ਕਿਸੇ ਨਾਲ ਨਾ ਕਰ।
ਠੀਕ
ਠੀਕ ਹੈ, ਆਪੇ ਜਦੋਂ ਕੋਈ ਗੱਲ ਹੋ ਪਤਾ ਲੱਗ ਜਾਣਾ। ਚੱਲ ਸ਼ੁਕਰ ਆ, ਚੱਲ ਰੱਬ ਪੋਤਾ ਦਵੇ ਮੈਨੂੰ।
ਹਾਏ ਮੰਮੀ, ਇਹ ਤੇ ਰੱਬ ਦੀ ਦੇਣ ਵਾ, ਪੋਤਾ ਹੋਏ ਪੋਤੀ ਹੋਏ ਕੋਈ ਗੱਲ
ਚੱਲ ਤੂੰ ਕੁੜੀ ਦਾ ਪਹਿਲਾਂ ਨਾ ਨਾਂ ਲੈ, ਰੱਬ ਪੋਤਾ ਹੀ ਦਊਗਾ।
ਮੰਮੀ, ਪਹਿਲੀ ਚੀਜ਼ ਹੁੰਦੀ।
ਮੈਂ ਵੀ ਵੇਖਾਂ, ਖਡਾਵਾਂ, ਕਰਾਂ ਕਿੱਦਾਂ। ਪੋਤਿਆਂ ਦੇ ਭਾਗ ਹੁੰਦਾ, ਕਿੰਨਾ ਮੂਲ ਨਾ ਆਂਦੇ ਵਿਆਜ ਪਿਆਰਾ ਹੁੰਦਾ ਵਾ। ਤੇ ਚੱਲ ਮੈਂ ਮੁੰਡਾ ਚੁੱਕੀ ਫਿਰਿਆ ਕਰੂੰ, ਤੂੰ ਕੰਮ ਕਰਿਆ ਕਰੀਂ ਤੇ ਸਾਰੇ ਤਿੰਨ ਜੀ ਚਾਰ ਜੀ ਹੋ ਜਾਂਗੇ ਅਸੀਂ।
ਹਾਂ ਮੰਮੀ, ਤੇ
ਸ਼ੁਕਰ ਆ। ਚੱਲ ਖਾ ਲਾ ਫਿਰ ਦਵਾਈ, ਤੇ ਦਵਾਈ ਗਰਮ ਤਾਂ ਨਹੀਂ ਦਿੱਤੀ ਕਿਤੇ?
ਨਹੀਂ ਮੰਮੀ, ਉਹਨਾਂ ਨੇ ਆਪ ਹੀ ਹਿਸਾਬ ਦੀ ਦਿੱਤੀ ਹੈ, ਇੰਨੀ ਗਰਮ ਨਹੀਂ ਦਿੱਤੀ।
ਠੀਕ ਹੈ। ਹੁਣ ਉੱਚੇ ਨੀਵੇਂ ਥਾਂ ਪੈਰ ਨਹੀਂ ਪਾਉਣਾ। ਤੇ ਜਿਹੜਾ ਤੈਨੂੰ ਕੰਮ ਆ ਮੈਨੂੰ ਦੱਸਿਆ ਕਰ, ਜੂਸ ਜਾਸ ਹੈਗਾ ਉਹ ਠੰਡੇ ਠੁੰਡੇ ਸਾਡੇ, ਉਹ ਪੀ ਲਿਆ ਕਰ, ਦਹੀਂ ਦੁਹੀਂ ਖਾ ਲਿਆ ਕਰੀਂ। ਤੇ ਮੈਨੂੰ ਤੂੰ ਆਖ, ਆਪਣੀ ਉਧਰ ਨੂੰ ਤੇ ਉਧਰ ਨੂੰ ਟੱਪਦੀ ਫਿਰਨਾ, ਏਦਾਂ ਫਿਰ ਪਰਹੇਜ਼ ਕਰੀਦਾ ਵਾ।
ਠੀਕ ਆ ਮੰਮੀ, ਕੋਈ
ਤੇ ਮੈਂ ਕਰ ਲਿਆ ਕਰੂੰਗੀ ਕੰਮ, ਕੋਈ ਨਹੀਂ, ਤੂੰ ਨਾ ਮੰਜੀਓਂ ਪੈਰ ਲਾਵੀਂ, ਕੋਈ ਮਹੀਨਾ 10 ਦਿਨ ਪਰਹੇਜ਼ ਜ਼ਿਆਦਾ ਕਰ ਲਈਏ ਨਾ, ਕਿਉਂ ਜੇ ਥੋੜਾ ਚਿਰ ਜੂ ਵਾ।
ਠੀਕ ਆ।
ਕਰ ਲਈਏ ਤੇ ਚੱਲ ਮੁੜ ਕੇ ਕੋਈ ਗੱਲ ਨਹੀਂ। ਤੇ ਕੋਈ ਨਹੀਂ, ਕੋਈ ਆਖੂਗਾ ਤੇ ਮੈਂ ਆਖੂੰ ਓਦਾਂ ਹੀ ਸੁੱਤੀ ਆ, ਕੋਈ ਆ ਹੀ ਜਾਂਦੀ ਪੁੱਛਣ, ਤੇ ਤੂੰ ਵੀ ਨਹੀਂ ਦੱਸਣਾ ਮੈਨੂੰ ਆਹ ਗੱਲ ਵਾ। ਲੋਕੀ
ਮੰਮੀ, ਮੇਰੇ ਕੋਲ ਕਿੰਨੇ ਆਉਣਾ, ਤੁਹਾਨੂੰ ਪਤਾ ਮੈਂ ਬਾਹਰ ਜਾਂਦੀ
ਆਏ ਉਹ ਓਦਣ ਵਾਲੀ ਜਿਹੜੀ ਆਈ ਸੀ, ਉਹੀ ਨਾ ਆ ਜੇ ਫੇਰ।
ਆਹੋ, ਉਹਦਾ ਹੀ ਆ ਬਾਕੀ।
ਪਰਹੇਜ਼ ਹੀ ਰੱਖੀਂ ਤੂੰ ਆਪਣਾ। ਹਾਂ।
ਹਾਏ ਹਾਏ, ਮੰਮੀ ਦੀ ਸੋਚ ਕਿੱਦਾਂ ਦੀ ਹੈ। ਕਹਿਣ ਡੇ ਵੀ ਮੁੰਡਾ ਹੀ ਹੋਏ, ਮੁੰਡੇ ਨੂੰ ਖਿਡਾਇਆ ਕਰਾਂਗੀ। ਵੀ ਦੱਸ ਵੀ ਮੈਂ ਵੀ ਤੇ ਕਿਸੇ ਦੀ ਧੀ ਆ, ਜੇ ਮੈਂ ਨਾ ਆਉਂਦੀ ਤੇ ਤੁਹਾਡਾ ਵੰਸ਼ ਅੱਗੇ ਕਿੱਦਾਂ ਚੱਲਣਾ ਸੀ? ਮੈਨੂੰ ਇਹ ਗੱਲ ਇਹਨਾਂ ਦੀ ਮਾਸਾ ਨਹੀਂ ਚੰਗੀ ਲੱਗੀ। ਚੱਲ ਇਹ ਨਾ ਮੈਂ ਆਹ ਗੱਲ ਮੰਮੀ ਨੂੰ ਵੀ ਦੱਸਣੀ, ਮੇਰੀ ਮੰਮੀ ਨੇ ਤੇ ਬੜੀ ਖੁਸ਼ ਹੋਣਾ ਵਾ। ਤੇ ਓਦਾਂ ਕਹਿਣ ਡਈ ਕਿ ਇਹਨੂੰ ਦੱਸਣਾ ਨਹੀਂ ਆ, ਪਰ ਫਿਰ ਕੀ, ਆਪਣੀ ਉਹ ਵੀ ਤੇ ਘਰ ਦੀ ਆ, ਬਾਹਰ ਦੇ ਨੂੰ ਨਾ ਦੱਸਾਂਗੀ, ਆਪਣੀ ਮੰਮੀ ਹੋਣਾਂ ਨੂੰ ਤੇ ਮੈਂ ਦੱਸ ਹੀ ਸਕਨੀ ਆ। ਚਲ ਮੈਂ ਕਰਦੀ ਆ ਫੋਨ ਦਵਾਈ ਖਾ ਕੇ ਨਾ। ਲਾਵਾਂ ਭਲਾ ਮੰਮੀ ਨੂੰ ਫੋਨ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ। ਹੋਰ ਸੁਣਾਓ, ਕੀ ਹਾਲ ਜੀ? ਠੀਕ ਠਾਕ? ਹਾਂਜੀ, ਵੀਰ ਹੋਣੀ ਸਾਰੇ ਠੀਕ ਆ? ਠੀਕ ਠੀਕ ਹੈ। ਹਾਂ, ਉਹ ਮੈਂ ਮੰਮੀ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ, ਤੁਹਾਨੂੰ ਇੱਕ ਖੁਸ਼ਖਬਰੀ ਦੇਣੀ ਸੀ।
ਖੁਸ਼ਖਬਰੀ? ਕਿਹੜੀ ਖੁਸ਼ਖਬਰੀ ਆ? ਸੁਣਾ ਮੇਰੀ ਧੀ ਛੇਤੀ ਛੇਤੀ। ਅੱਛਾ, ਲੈ ਪੁੱਤ, ਤੈਨੂੰ ਵਧਾਈ ਹੋਵੇ ਬਹੁਤੀ ਬਹੁਤੀ, ਹੈਂ। ਲੈ ਸੁੱਖ ਨਾਲ ਹੁਣ ਮੈਂ ਨਾਨੀ ਬਣਨ ਵਾਲੀ ਆ। ਚੱਲ ਸ਼ੁਕਰ ਆ ਮਾਲਕ ਦਾ, ਸ਼ੁਕਰ ਵਾ ਕਿਤੇ। ਮੈਂ ਵੀ ਆਪਣਾ ਦੋਹਤਾ ਖਿਡਾਊਂਗੀ।
ਲੈ ਤੇ ਫਿਰ ਕੀ, ਸੱਸ ਕਿਹੜਾ ਗਲਤ ਕਹਿੰਦੀ ਆ? ਪੁੱਤ ਪਹਿਲਾ ਫਲ ਵਾ, ਮੁੰਡਾ ਹੀ ਚਾਹੀਦਾ ਪਹਿਲਾਂ, ਬਾਅਦ ਵਿੱਚ ਕੁੜੀ ਹੋ ਜੇ, ਬਾਅਦ ਚ ਨਹੀਂ ਕੋਈ ਗੱਲ ਹੁੰਦੀ, ਡਰ ਮੁੱਕ ਜਾਂਦਾ ਵਾ। ਆਹੋ, ਤੂੰ ਸ਼ਦੈਣ ਆ, ਤੈਨੂੰ ਨਹੀਂ ਪਤਾ ਇਹਨਾਂ ਗੱਲਾਂ ਦਾ। ਆ ਕੁੜੀਆਂ ਕਿਹੜੀਆਂ ਮਾੜੀਆਂ ਹੁੰਦੀਆਂ, ਮੈਂ ਕਿਹੜਾ ਕੁੜੀਆਂ ਨੂੰ ਮਾੜੀ ਕਹਿੰਨੀ ਆ, ਪਰ ਮੈਂ ਇਹ ਕਹਿੰਨੀ ਆ ਵੀ ਪਹਿਲੀ ਵਾਰੀ ਮੁੰਡਾ ਹੋ ਜੇ ਨਾ ਤੇ ਫਿਰ ਬੰਦਾ ਨਾ ਬੇਫਿਕਰ ਹੋ ਜਾਂਦਾ ਵਾ। ਆਹੋ, ਤੂੰ ਨਿਆਣੀ ਆ, ਤੈਨੂੰ ਨਹੀਂ ਸਮਝ ਇਹਨਾਂ ਗੱਲਾਂ ਦੀ। ਆਹੋ, ਤੇਰੀ ਸੱਸ ਵੀ ਸਿਆਣੀ ਆ, ਉਹਨੂੰ ਵੀ ਪਤਾ ਵਾ ਹਨਾ, ਤਾਂ ਹੀ ਆਂਦੀ ਹੋਣੀ ਉਹ ਵੀ। ਹਾਂ, ਤੇ ਮੇਰੀ ਗੱਲ ਸੁਣ, ਧਿਆਨ ਰੱਖਿਆ ਕਰ ਆਪਣਾ। ਅੱਛਾ, ਆਹੋ, ਤੇ ਉਹ ਵੀ ਖੁਸ਼ ਹੀ ਹੋਣਾ ਵਾ। ਨਹੀਂ ਕੋਈ ਨਹੀਂ ਪੁੱਤ, ਜਿਹੜੀ ਚੀਜ਼ ਨੂੰ ਜੀ ਕਰਦਾ ਹੁੰਦਾ ਵਾ ਪ੍ਰਾਹੁਣੇ ਨੂੰ ਦੱਸ ਦਿਆ ਕਰ। ਹਾਂ, ਆਹੋ, ਬਥੇਰੇ ਚੰਗੇ ਜੀ ਤੁਹਾਡੇ ਹੁਣ। ਚੱਲ ਗੱਲਾਂ ਕਿਹੜੇ ਘਰ 'ਚ ਨਹੀਂ ਹੁੰਦੀਆਂ, ਸਾਰਿਆਂ 'ਚ ਹੋ ਜਾਂਦੀਆਂ ਵਾ, ਪਰ ਗੱਲਾਂ ਨੂੰ ਭੁਲਾ ਦੇਣਾ ਚਾਹੀਦਾ ਮੁੜ ਕੇ। ਚੱਲ ਕੋਈ ਨਹੀਂ, ਛੱਡ ਸਾਰੀਆਂ ਗੱਲਾਂ, ਤੇ ਜੇ ਕਿਸੇ ਵੀ ਚੀਜ਼ ਨੂੰ ਜੀ ਕਰਦਾ ਵਾ ਨਾ, ਮੇਰੀ ਧੀ ਬੇਝਿਜਕ ਹੋ ਕੇ ਮੈਨੂੰ ਫੋਨ ਕਰ ਦਿਆ ਕਰੀ। ਮੈਂ ਜਿੱਦਾਂ ਮਰਜ਼ੀ ਪਹੁੰਚਾਂ, ਉਸੇ ਟਾਈਮ ਤੇਰੇ ਕੋਲ ਚੀਜ਼ ਲੈ ਕੇ ਆ ਜਾ ਕਰੂੰਗੀ। ਠੀਕ ਵਾ ਨਾ? ਆਪਣਾ ਮਨ ਨਹੀਂ ਤਰਸਾਉਣਾ। ਆਹੋ, ਉਹਨਾਂ ਤੇ ਲਿਆ ਹੀ ਦਿਆ ਕਰਦੀਆਂ ਵਾ, ਪਰ ਫਿਰ ਵੀ ਕਈ ਵਾਰੀ ਹੁੰਦਾ ਵਾ ਬੰਦੇ ਦਾ ਟਾਈਮ ਨਹੀਂ ਹੁੰਦਾ ਜਾਂ ਕਿੱਦਾਂ ਵਾ, ਤੇ ਤੂੰ ਆਪਣੀ ਮਾਂ ਨੂੰ ਫੋਨ ਕਰ ਲਈ। ਹਾਂ, ਮਾਵਾਂ ਕਿਹੜੇ ਕੰਮ ਨੂੰ ਹੁੰਦੀਆਂ। ਆਹੋ, ਠੀਕ ਵਾ, ਪਰ ਅੱਜ ਤੇ ਨਾ ਅਮਨ ਤੂੰ ਮੇਰਾ ਮਨ ਹੀ ਖੁਸ਼ ਕਰਤਾ। ਬਸ ਆਹ ਹੀ ਕਮੀ ਸੀਗੀ, ਚੱਲ ਉਹ ਵੀ ਮਹਾਰਾਜ ਨੇ ਸੁਣ ਲਈ ਆ, ਹੈਂ, ਸ਼ੁਕਰ ਆ ਮਾਲਕ ਦਾ। ਧਿਆਨ ਰੱਖੀ ਮੇਰੀ ਧੀ ਆਪਣਾ, ਚੰਗਾ? ਆਹੋ, ਚੱਲ ਠੀਕ ਵਾ, ਮੈਂ ਦੱਸਾਂ ਤੇਰੀਆਂ ਭਰਜਾਈਆਂ ਨੂੰ ਜਾ ਕੇ। ਲੈ, ਦੱਸਾਂ ਕਿਉਂ ਨਾ, ਤੂੰ ਸ਼ਦੈਣ ਵਾ, ਮੇਰੇ ਕੋਲ ਨੀ ਰਿਹਾ ਜਾਣ ਡਿਆ। ਖੁਸ਼ੀਆਂ ਕਿਤੇ ਲੁਕਦੀਆਂ ਹੁੰਦੀਆਂ ਵਾ? ਆਹੋ, ਤੂੰ ਚੁੱਪ ਕਰਕੇ ਬਹਿ, ਲੱਗੀ ਦੱਸਣ ਮੈਂ। ਆਹੋ, ਧਿਆਨ ਰੱਖੀ ਆਪਣਾ। ਚੰਗਾ, ਸਤਿ ਸ੍ਰੀ ਅਕਾਲ। ਲੈ, ਆਹ ਤੇ ਬਹੁਤੀ ਵੱਡੀ ਖੁਸ਼ਖਬਰੀ ਮਿਲ ਗਈ ਅੱਜ ਟਾਈਮ ਦੇ ਨਾਲ ਹੀ। ਤੇ ਸ਼ੁਕਰ ਆ ਮਾਲਕ ਦਾ ਕਿਤੇ, ਹੈਂ, ਵਾਹਿਗੁਰੂ ਨੇ ਮੇਰੀ ਨੇੜੇ ਹੋ ਕੇ ਸੁਣੀ ਆ। ਮਾਲਕ ਸੱਚੇ ਪਾਤਸ਼ਾਹ ਮੇਰੀ ਧੀ ਨੂੰ ਹੁਣ ਪੁੱਤ ਦੇ ਦੀਂ। ਚੱਲ ਉਹਦੀ ਕਦਰ ਵਾਜੂਗੀ ਘਰ ਦੇ ਵਿੱਚ। ਚੱਲ ਦੱਸਾਂ ਜਾ ਕੇ ਕੀ ਕਰਨ ਡਈਆਂ ਵਾ ਇਹ।
ਉਦੋਂ ਨਾ ਵੈਸੇ ਇਕੱਲੇ ਬੰਦੇ ਦਾ ਨਹੀਂ ਕੰਮ ਕਰਨ ਦਾ ਦਿਲ ਕਰਦਾ।
ਸਹੀ ਗੱਲ।
ਦੋਵੇਂ ਜਾਣੇ ਵਾਹਵਾ ਗੱਲਾਂ ਕਰਦੇ ਕਰਦੇ ਵੇਖ ਲਓ ਝੱਟ ਹੀ ਕੰਮ ਹੋ ਚੱਲਿਆ। ਹੈਗੇ ਤੇ ਓਦਾਂ ਚਾਰ ਕੁ ਹੀ ਕੱਪੜੇ।
ਕੱਲਾ ਤੇ ਏਦਾਂ ਇੱਧਰ ਉੱਧਰ ਵੇਂਹਦਾ ਰਹਿੰਦਾ ਵਾ।
ਹਾਂ। ਨਾਲੇ ਨਾ ਇੱਕ ਗਰਮੀ ਵੀ ਬੜੀ ਹੋ ਗਈ।
ਡਈਆਂ ਜੇ ਕੰਮ ਕਰਨ?
ਹਾਂਜੀ, ਡਏ ਕਰਨ।
ਅੱਛਾ ਅੱਛਾ, ਮੈਂ ਤੁਹਾਨੂੰ ਇੱਕ ਵੱਡੀ ਜਿਹੀ ਖੁਸ਼ਖਬਰੀ ਸੁਣਾਵਾਂ?
ਕਿਹੜੀ ਮੰਮੀ?
ਤੁਸੀਂ ਦੋਵੇਂ ਜਾਣੀਆਂ ਮਾਮੀਆਂ ਬਣਨ ਵਾਲੀਆਂ ਜੇ।
ਅੱਛਾ।
ਆਹੋ।
ਚੱਲ ਫਿਰ ਤੇ ਵਧਾਈਆਂ ਹੋਣ ਤੁਹਾਨੂੰ।
ਫਿਰ ਤੇ ਮੰਮੀ ਤੁਹਾਨੂੰ ਬਹੁਤੀਆਂ ਬਹੁਤੀਆਂ ਵਧਾਈਆਂ ਹੋਣ।
ਨੀ ਤੁਹਾਨੂੰ ਬਹੁਤੀਆਂ ਬਹੁਤੀਆਂ ਹੋਣ। ਹੈਂ, ਅਮਨ ਦਾ ਫੋਨ ਆਇਆ ਹੁਣੇ ਹੀ ਤੇ ਮੈਂ ਕਿਹਾ ਵੀ ਮੈਂ ਜਾ ਕੇ ਹੁਣੇ ਤੇਰੀਆਂ ਭਰਜਾਈਆਂ ਨੂੰ ਦੱਸ ਕੇ ਆਉਣੀ ਆ, ਵੇਖੀ ਕਿੰਨੀਆਂ ਖੁਸ਼ ਹੁੰਦੀਆਂ ਵਾ।
ਬੜੀ ਵਧੀਆ ਗੱਲ ਹੋਈ ਐ, ਸਗੋਂ ਚੰਗਾ ਵਾਹਿਗੁਰੂ ਨੇ ਉਹਦੀ ਸੁਣ ਲਈ ਐ ਤੇ।
ਸੱਚੀ ਗੱਲ ਆ ਪੁੱਤ, ਮੈਂ ਤਾਂ ਹੁਣ ਅਰਦਾਸਾਂ ਕਰਿਆ ਕਰਨੀਆਂ ਵੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਪੁੱਤ ਹੀ ਦਵੀਂ। ਹੈਂ?
ਇਹ ਕਿੱਦਾਂ ਦੀਆਂ ਗੱਲਾਂ ਕਰਨ ਡਏ ਸੀ?
ਤੂੰ ਤੇ ਚੁੱਪ ਹੀ ਕਰ ਜਾ। ਵੇਖਾਂ ਹੁਣ ਅਗਮ ਹੋਇਆ ਵਾ, ਹੈਂ, ਤੇ ਕਿੰਨਾ ਚਾਅ ਚੜਿਆ ਸੀਗਾ ਤੇਰੇ ਮਾਂ ਪਿਓ ਨੂੰ। ਪੁੱਤ ਪਹਿਲਾ ਫਲ ਵਾ, ਪਹਿਲਾ ਮੁੰਡਾ ਹੋ ਜੇ ਨਾ ਤੇ ਬਾਅਦ ਚ ਬੰਦੇ ਨੂੰ ਟੈਨਸ਼ਨ ਨਹੀਂ ਰਹਿੰਦੀ। ਹੁਣ ਇਹਦੇ ਵੱਲ ਵੇਖ ਲਾ, ਐਡੀ ਹਾਰੀ ਕੁੜੀ ਹੋ ਗਈ ਆ ਤੇ ਗਾੜੀ ਕੁਛ ਪਤਾ ਹੀ ਨਹੀਂ। ਹੈਂ, ਫਿਰ ਟੈਨਸ਼ਨ ਤੇ ਹੁੰਦੀ ਆ ਨਾ, ਮਾਂ ਵਾਂ, ਮੈਨੂੰ ਤੇ ਹੁੰਦਾ ਹੀ ਆ ਨਾ ਵੀ ਇੱਧਰ ਵੀ ਪੁੱਤ ਹੋਵੇ।
ਮਾੜੀਆਂ ਹੁੰਦੀਆਂ ਨੇ, ਧੀਆਂ ਵੀ ਪੁੱਤਾਂ ਦੇ ਬਰਾਬਰ ਹੁੰਦੀਆਂ ਵਾ ਜੇ ਅਸੀਂ ਸਮਝੀਏ ਤੇ। ਹੁਣ ਤੁਸੀਂ ਅਮਨ ਨਾਲ ਕਿੰਨਾ ਪਿਆਰ ਕਰਦੇ ਹੋ, ਦੱਸੋ ਹਾਂ, ਨਹੀਂ ਕਰਦੇ? ਪਿੰਦਰ ਨਾਲੋਂ ਤੇ ਭਾਜੀ ਨਾਲੋਂ ਵੱਧ ਕੇ ਤੁਸੀਂ ਅਮਨ ਨਾਲ ਪਿਆਰ ਕਰਦੇ ਹੋ, ਦੱਸੋ ਹਾਂ ਮੈਨੂੰ, ਨਹੀਂ ਕਰਦੇ?
ਪੁੱਤ, ਕਰਦੀ ਤੇ ਹੈਗੀ ਆ ਪਿਆਰ, ਮੈਂ ਮੰਨਨੀ ਆ ਤੇਰੀ ਗੱਲ ਨੂੰ ਵੀ ਕੁੜੀਆਂ ਜ਼ਿਆਦਾ ਮੋਹ ਕਰਦੀਆਂ ਵਾ, ਪਰ ਫਿਰ ਵੀ ਨਾ ਜਿਹੜੀ ਗੱਲ ਬਣੀ ਆ ਉਹ ਬਣੀ ਆ। ਸਿਆਣੇ ਕਹਿੰਦੇ ਆ ਪਹਿਲਾ ਫਲ ਪੁੱਤ ਦਾ ਪੈ ਜੇ ਨਾ ਤੇ ਫਿਰ ਵਧੀਆ ਟਾਈਮ ਨਿਕਲ ਜਾਂਦਾ ਵਾ।
ਚਲੋ ਮੰਮੀ, ਜੋ ਤੁਸੀਂ ਕਹਿੰਦੇ ਹੋ ਉਹ ਵੀ ਹੋ ਜਾਊਗਾ, ਵਧੀਆ ਵਾ, ਤੇ ਜੇ ਕੁੜੀ ਹੋ ਜੂਗੀ ਤੇ ਉਹ ਕਿਹੜੀ ਮਾੜੀ ਹੈ, ਉਹ ਵੀ ਚੰਗੀ ਹੈ।
ਚੱਲ ਤੂੰ ਚੁੱਪ ਕਰ, ਬਹੁਤਾ ਕੁੜੀ ਕੁੜੀ ਨਾ ਕਰ ਹੁਣ ਤੂੰ, ਚੰਗਾ? ਇਹੋ ਅਰਦਾਸ ਕਰਿਆ ਕਰੋ ਵੀ ਮਹਾਰਾਜ ਨੂੰ ਪੁੱਤ ਦੇ ਦੇ ਤੇ ਉਹਦੀ ਘਰ ਵਿੱਚ ਕਦਰ ਹੋਵੇ ਹੋਰ।
ਕੋਈ ਨਹੀਂ।
ਠੀਕ ਵਾ ਨਾ?
ਅਰਦਾਸ, ਤੁਸੀਂ ਖੁਸ਼ ਚਾਹੀਦੇ ਹੋ, ਜਿੱਦਾਂ ਮਰਜ਼ੀ ਹੋ ਜਾਓ।
ਮੈਂ ਤਾਂ ਪੁੱਤ ਖੁਸ਼ ਤਾਂ ਹੀ ਆ ਨਾ ਵੀ ਜੇ ਇੱਧਰ ਵੀ ਰੱਬ ਪੁੱਤ ਦੇ ਦੇ ਤੇ, ਹੈਂ, ਇਹਦੀ ਵੀ ਸੁਣੀ ਜਾਵੇ ਕਿਤੇ ਤੇ ਦੂਜੀ ਢੱਕੀ ਜਾਵੇ। ਮੈਂ ਕਿਹੜਾ ਮਾੜਾ ਸੋਚਨੀ ਆ ਤੁਹਾਡਾ, ਮੈਨੂੰ ਵੇਖ ਕੇ ਤੁਹਾਡੇ ਵੱਲ ਚਾਅ ਹੀ ਚੜ੍ਹਦਾ ਵਾ। ਆ ਪੋਤਾ ਵਾ ਮੇਰਾ, ਮੈਨੂੰ ਕਿਤੇ ਮਾੜਾ ਲੱਗਦਾ ਵਾ? ਇੰਨਾ ਚੰਗਾ ਲੱਗਦਾ, ਮੈਨੂੰ ਗੱਲ ਨਹੀਂ ਕਰਨ ਵਾਲੀ। ਭਾਵੇਂ ਤੂੰ ਉਹਨੂੰ ਬੋਲਣ ਦਿੰਦੀ ਮੇਰੇ ਨਾਲ, ਭਾਵੇਂ ਜਿੱਦਾਂ ਮਰਜ਼ੀ ਆ ਨਾ।
ਇੱਕ ਗੱਲ ਹੈ, ਦੋਵੇਂ ਚੀਜ਼ਾਂ ਹੋਣੀਆਂ ਚਾਹੀਦੀਆਂ ਵਾ। ਭੈਣ ਭਰਾ ਦੋਵੇਂ ਹੋਣ ਨਾ, ਫੇਰ ਹੀ ਰਿਸ਼ਤੇਦਾਰੀਆਂ ਵੱਧਦੀਆਂ ਨੇ।
ਚੱਲ ਮੰਮੀ ਕੋਈ ਨਹੀਂ, ਜਿਹਦੇ ਕਰਮਾਂ 'ਚ ਜੋ ਹੈਗਾ ਉਹਨੂੰ ਮਿਲ ਹੀ ਜਾਣਾ ਵਾ। ਨਾਲੇ ਤੁਸੀਂ ਦੱਸੋ ਵੀ ਉਹਦੇ ਸਹੁਰੇ ਖੁਸ਼ ਆ?
ਖੁਸ਼ ਵਾ ਪੁੱਤ, ਉਹਦੀ ਤੇ ਸੱਸ ਹੀ ਬੜੀ ਖੁਸ਼ ਵਾ। ਕਿਤੇ ਭੌਂ ਨਾਲ ਪੈਰ ਨਹੀਂ ਲੱਗਣ ਡਏ ਸਾਰੇ ਟੱਬਰ ਦੇ, ਹੈਂ? ਉਹ ਤੇ ਹੁਣੇ ਉਹਦੇ ਅਗਾੜੀ ਪਿਛਾੜੀ ਫਿਰਨ ਡੈ ਪਏ ਆ। ਤੁਹਾਨੂੰ ਕੀ ਦੱਸਾਂ ਮੈਂ, ਇੰਨੀ ਖੁਸ਼ ਸੀ ਅਮਨ, ਕਿਤੇ ਗੱਲ ਨਹੀਂ ਕਰਨ ਵਾਲੀ।
ਤੇ ਚਲੋ ਮੰਮੀ ਕੋਈ ਨਹੀਂ, ਸਗੋਂ ਖੁਸ਼ ਹੀ ਚਾਹੀਦੇ ਨੇ ਤੇ ਆਪਾਂ ਵੀ ਜਾਵਾਂਗੇ ਕਿਸੇ ਦਿਨ।
ਆਹੋ, ਤੇ ਤੁਸੀਂ ਕਿਹੜਾ ਘੱਟ ਖੁਸ਼ ਜੇ, ਤੁਸੀਂ ਵੀ ਮਾਮੀਆਂ ਬਣਨਾ, ਹੈਂ?
ਲੈ ਮੰਮੀ, ਚਾਅ ਤੇ ਫਿਰ ਇਦਾਂ ਹੀ ਹੁੰਦਾ ਹੀ ਆ ਸਾਰਿਆਂ ਨੂੰ।
ਆਹੋ, ਚਾਰ ਰੀਝਾਂ ਤੇ ਪੁੱਤ ਤੁਸੀਂ ਕਰਨੀਆਂ ਅਗਾੜੀ ਸਾਰਿਆਂ ਦੀਆਂ, ਠੀਕ ਵਾ ਨਾ?
ਸਭ ਕੁਛ ਕਰਾਂਗੇ ਜੇ ਚੰਗੀ ਰਹੇਗੀ ਸਾਡੇ ਨਾਲ ਤੇ।
ਲੈ ਦੱਸ, ਚੰਗੀ ਰਹਿਣਾ ਵਾ, ਹੁਣ ਕਿੰਨਾ ਕੁ ਆਉਣ ਡਈ ਆ। ਸੁੱਖ ਨਾਲ ਜਦੋਂ ਦੀ ਗਈ ਉਹਨੇ ਮੁੜ ਕੇ ਵੇਖਿਆ ਵੀ ਨਹੀਂ ਇੱਧਰ ਨੂੰ, ਹੈਂ?
ਕੋਈ ਨਹੀਂ ਮੰਮੀ, ਸਭ ਕੁਛ ਕਰਾਂਗੇ, ਫਿਕਰ ਨਾ ਕਰੋ ਤੁਸੀਂ।
ਚੱਲ ਕਰ ਲਓ ਆਪਣਾ ਕੰਮ, ਮੈਂ ਵੀ ਵੇਖਾਂ ਬਾਹਰ ਦਾ ਜਾ ਕੇ।
ਨਵ, ਮੰਮੀ ਦਾ ਵੇਖ ਲੈ ਕੰਮ, ਹੁਣੇ ਵੇਖ ਲੈ ਕਿੱਦਾਂ ਦੀਆਂ ਗੱਲਾਂ ਕਰਨ ਡਏ ਆ। ਭਾਵੇਂ ਕਹਿ ਕਹਿ ਕੇ ਉਹਨਾਂ ਦਾ ਉਦਾਂ ਹੀ ਮਨ ਚੁਕਾ ਦੇ।
ਆਹੋ ਹੀ, ਅਗਲੇ ਭਾਵੇਂ ਕੁਝ ਸੋਚਣ ਨਾ ਏਦਾਂ ਦਾ। ਚਲੋ ਜੋ ਵੀ ਹੋਊਗਾ ਵਧੀਆ ਹੀ ਹੁੰਦਾ ਵਾ ਹਨਾ, ਵੀ ਭਾਵੇਂ ਕੁੜੀ ਹੋ ਜਾਏ ਭਾਵੇਂ ਮੁੰਡਾ ਹੋ ਜਾਏ।
ਆਹੋ ਚਲ, ਘਰ ਦਾ ਜੀ ਆ।
ਰੌਣਕ ਤੇ ਹੁੰਦੀ ਆ ਨਾ ਘਰ ਦੇ ਵਿੱਚ।
ਬਾਕੀ ਇਹਨਾਂ ਦੀ ਸੋਚ ਆ।
ਤੁਹਾਨੂੰ ਪਤਾ ਹੀ ਹੈ ਸਾਰਿਆਂ ਦਾ,
ਇੰਨਾ ਚਿਰ ਦੇ ਹੋਏ ਨਹੀਂ, ਉਹ ਬਦਲੀ ਨਹੀਂ ਤੇ ਹੁਣ ਕਿੱਥੇ ਪਤਾ ਚੱਲਣਾ।
ਪੁੱਠੇ ਹੀ ਚੱਲਣਾ ਹੁੰਦਾ ਇਹਨਾਂ ਨੇ।
ਚਲ ਛੱਡ ਪਰੇ।
ਨੀ ਤੈਨੂੰ ਮੈਂ ਕਿੰਨੀ ਵਾਰੀ ਆਖਿਆ ਜਦੋਂ ਏਦਾਂ ਹੋ ਗਿਆ ਫੋਨ ਨਹੀਂ ਫੜੀਦਾ। ਫੋਨ ਤਾਂ ਤੂੰ ਫੜਦੀ ਨਹੀਂ।
ਮੰਮੀ ਹੁਣੇ ਫੜਿਆ ਵਾ ਮੈਂ ਫੋਨ।
ਇਹ ਬੰਦੇ ਨੂੰ ਕਮਜ਼ੋਰ ਕਰਦਾ, ਫੋਨ ਨਹੀਂ ਚਾਹੀਦਾ ਫੜਨਾ। ਲੈ ਫੜ, ਦਹੀਂ ਖਾ।
ਮੰਮੀ, ਮੈਂ ਦਹੀਂ ਨਹੀਂ ਖਾਣਾ, ਮੇਰਾ ਨਹੀਂ ਜੀ ਕਰਦਾ ਦਹੀਂ ਖਾਣ ਨੂੰ।
ਖਾ ਲਾ ਧੀਏ ਪੁੱਤ, ਮੈਂ ਖੰਡ ਖੁੰਡ ਪਾ ਕੇ ਲਿਆਈ ਆ, ਖਾ ਲਾ। ਥੋੜਾ ਜਿਹਾ ਖਾ ਲਾ, ਥੋੜਾ ਜਿਹਾ ਖਾ ਲਾ।
ਮੈਨੂੰ ਉਲਟੀ ਆਉਂਦੀ ਹੈ ਮੰਮੀ ਦਹੀਂ ਖਾ ਕੇ।
ਹਾਂ, ਦੋ ਕੁ ਚਮਚੇ ਨਾ ਤੇ ਫਿਰ ਮੈਂ ਪਰੌਂਠੇ ਪਕਾਉਣ ਡਈ ਆ, ਕੁਲਵਿੰਦਰ ਮੰਗਣ ਡਿਆ ਆਲੂਆਂ ਵਾਲੇ ਪਰੌਂਠੇ।
ਤਾਂ ਹੀ ਮੰਮੀ ਮੈਂ ਆਖਣ ਦੀ ਸਮੈਲ ਬੜੀ ਆਉਂਦੀ ਹੈ ਪਰ।
ਆ ਤੇ ਫਿਰ ਤੈਨੂੰ ਉਹ ਦੇਣੀ ਆ ਨਾ, ਆ ਤੇ ਖਾ ਦਹੀਂ।
ਮੰਮੀ, ਉਹ ਮੈਂ ਖਾ ਲੂੰਗੀ ਪਰ ਮੇਰਾ ਦਹੀਂ ਖਾਣ ਨੂੰ ਨਹੀਂ ਜੀ ਕਰਦਾ।
ਉਹਦੇ ਨਾਲ ਹੀ ਖਾ ਲਈ ਫਿਰ, ਕੁਝ ਨਾ ਕੁਝ ਤੇ ਖਾ ਲਾ।
ਠੀਕ ਆ ਮੰਮੀ, ਉਹਦੇ ਨਾਲ ਚੱਲ ਮੈਂ ਉਹਦੇ ਨਾਲ ਖਾ ਲੂੰਗੀ ਤੇ ਪਰੌਂਠਾ ਮੈਂ ਖਾ ਲੈਣਾ ਵਾ, ਮੈਂ ਦੋ ਖਾ ਲੂੰਗੀ ਸਗੋਂ ਪਰੌਂਠੇ।
ਆਹੋ,
ਤੇ ਉਹ ਮੰਮੀ ਮੈਂ ਕਰਾਵਾਂ ਲਾਗੋਂ ਕੋਈ ਕੰਮ?
ਨਹੀਂ ਤੂੰ ਬੈਠੀ ਰਹੋ, ਮੈਂ ਕਰ ਲੈਣਾ ਵਾ।
ਮੈਂ ਬਹਿ ਬਹਿ ਕੇ ਵੀ ਬੋਰ ਹੋਣ ਡਈ ਆ।
ਉਹ ਆਖਣ ਡੇ ਪਕਾ ਦੇ, ਪਹਿਲੋਂ ਉਹਨਾਂ ਬੰਦਿਆਂ ਦੀਆਂ ਰੋਟੀਆਂ ਪਕਾਈਆਂ ਦੇ ਆਇਆ ਵਾ, ਤੇ ਹੁਣ ਮੈਂ ਆਪਣੇ ਲਈ ਆਂਦਾ ਮੰਮੀ ਆਲੂਆਂ ਵਾਲੇ ਪਰੌਂਠੇ ਦੋ ਕੁ ਲਾ ਲਾ, ਉਹ ਬਾਲ ਕੇ ਦੇ।
ਠੀਕ, ਚਲ ਮੈਂ ਕੁਛ ਕਰਾ ਦਿੰਨੀ, ਮੈਂ ਬੋਰ ਹੁੰਨੀ ਬਹਿ ਬਹਿ ਕੇ ਵੀ, ਅੱਕ ਜਾਂਨੀ ਆ ਮੈਂ।
ਕੋਈ ਨੀ, ਕੋਈ ਨੀ, ਅਜੇ ਨਾ ਤੂੰ ਕਰ, ਮੈਂ ਕਰ ਲੈਣਾ, ਕੋਈ ਗੱਲ ਨੀ।
ਚੱਲ ਵੇਖ ਲਾ, ਇੱਕ ਬੱਚੇ ਨਾਲ ਮੇਰੀ ਇੰਨੀ ਕਦਰ ਹੋਣ ਡਈ ਆ, ਨਹੀਂ ਤੇ ਸਿੱਧੇ ਮੂੰਹ ਮੈਨੂੰ ਬੁਲਾਉਂਦੀ ਨਹੀਂ ਹੁੰਦੀ ਮੇਰੀ ਸੱਸ, ਤੇ ਹੁਣ ਮੇਰੇ ਅੱਗੇ ਪਿੱਛੇ ਐ ਘੁੰਮਦੀ ਆ, ਮੈਨੂੰ ਤੇ ਪੈਰ ਨਹੀਂ ਥੱਲੇ ਲਾਉਣ ਦਿੰਦੀ। ਚੱਲ ਇਸੇ ਬਹਾਨੇ ਮੇਰੀ ਕਦਰ ਤੇ ਹੋਣ ਡਈ ਆ ਨਾ।
ਹੁਣ ਇਹ ਮੈਂ ਨਹੀਂ ਆ ਵੀ ਕੋਈ ਹੁਣ ਨਾ 2 ਕੁ ਮਹੀਨੇ ਕੋਈ ਆਵੇ ਨਾ, ਤੇ ਮੇਰੇ ਕੋ ਆਪਣੇ ਜੋਗਾ ਤੇ ਮੈਂ ਕਰ ਹੀ ਲੈਣਾ, ਉੱਠ ਕੇ ਚਾਰ ਰੋਟੀਆਂ ਮੁੰਡੇ ਦੀਆਂ ਆਪਣੀਆਂ ਲਾ ਲੈਣੀਆਂ, ਉਹਦੇ ਕੋਲ ਤੇ ਹੋਣਾ ਨੀ ਕੁਛ ਵੀ। ਤੇ ਮੈਂ ਇਹੋ ਕਹਿੰਦੀ ਹੁਣ 4 ਕੁ ਮਹੀਨੇ ਨਾ ਕੋਈ ਆਵੇ ਨਾ, ਫੇਰ ਕੋਈ ਗੱਲ ਨੀ। ਕਿਸੇ ਦੇ ਆਇਆ ਰੋਟੀਆਂ ਨੀ ਨਹੀਂ ਲੱਥਦੀਆਂ, ਮਾੜਾ ਮੋਟਾ ਆਪਣਾ ਤੇ ਕਰ ਹੀ ਲਈਦਾ ਵਾ, ਕਿਸੇ ਦਾ ਨੀ ਹੁੰਦਾ ਫਿਰ। ਤੇ ਉਹ ਖੇਚਲ ਦੋਹਰੀ ਹੁੰਦੀ ਹੈ ਕਿਸੇ ਦੀ, ਫਿਰ ਉਹ ਚੀਜ਼ ਬਣਾ ਆ, ਆਪ ਤੇ ਦਹੀਂ ਨਾਲ ਵੀ ਖਾ ਲਈਦੀਆਂ ਨੇ। ਕੋਈ ਨੀ, 3 ਕੁ ਮਹੀਨੇ ਲੰਘਣਗੇ ਨਾ, ਫੇਰ ਮੈਂ ਡਾਹ ਲੈਣਾ ਕੰਮ, ਆਪੇ ਕਰ ਲਿਆ ਕਰਨਾ ਉਹਨੇ ਹੌਲੀ ਹੌਲੀ, ਭਾਰਾ ਨਾ ਡਾਇਆ ਕਰੂੰਗੀ ਤੇ ਹੌਲੀ ਹੌਲੀ ਕਰ ਲਿਆ ਕਰੇਗੀ। ਕੋਈ ਨੀ, ਫੇਰ ਮੈਨੂੰ ਵੀ ਸਾਹ ਆ ਜਾਊਗਾ। ਹੁਣ ਮੈਂ ਸੁੱਖ ਦਊਂਗੀ ਤੇ ਮੈਨੂੰ ਵੀ ਚੱਲ ਆ ਜਾਊਗਾ।
ਚੱਲ ਪੱਠੇ ਵੀ ਭਰ ਗਏ, ਪਨੀਰੀ ਵੀ ਭਰ ਗਈ ਆ, ਨਾਲੇ ਉਦਾਂ ਵੀ ਐਰਕੀ ਟਾਈਮ ਨਾਲ ਬੀਜੀ ਗਈ ਆ। ਮੁੜ ਕੇ ਲੋਕੀ ਲਾਗੇ ਕੱਦੂ ਕਰਨ ਡੈ ਪੈਂਦੇ ਆ ਤੇ ਆਪਣੇ ਮਨ ਨੂੰ ਘਾਉ ਮਾਉ ਹੁੰਦਾ ਵਾ। ਮੋਟਰ ਖਾਲੀ ਖਲੋਤੀ ਹੁੰਦੀ ਆ ਤੇ ਬੱਤੀ ਆਉਂਦੀ ਹੁੰਦੀ ਆ, ਤੇ ਮੁੜ ਕੇ ਆਖੀਦਾ ਯਾਰ ਪਨੀਰੀ ਛੋਟੀ ਆ, ਐਰਕੀ ਬੀਜੀ ਨਾ ਟਾਈਮ ਨਾਲ, ਸਾਰਿਆਂ ਨੂੰ ਪਹਿਲਾਂ ਲਾਉਣਾ ਵਾ। ਚੱਲ ਹੁਣ 2 ਦਿਨ ਤਾਂ ਨਹੀਂ ਪਨੀਰੀ ਨੂੰ ਪਾਣੀ ਲਾਉਣ ਦੀ ਲੋੜ, ਤੇ ਆ ਪੱਠੇ ਤੇ ਬਥੇਰੇ ਹੋ ਜਾਣੇ ਹੁਣ। ਚੱਲ ਮਣਾ ਹੁਣ ਜਾ ਕੇ ਤੇ ਘਰ ਵੇਖੀਏ ਕੋਈ ਕੰਮ ਕਰ। ਆ ਮੋਟਰ ਹੁਣ ਬੰਦ ਕਰ ਹੀ ਦੇਵਾਂ ਫਿਰ, ਕੰਮ ਤੇ ਨਿਬੜ ਗਿਆ ਵਾ।
ਚੱਲ ਹਾਂ, ਸਬਜ਼ੀ ਤੇ ਗਈ ਆ ਬਣ। ਇਹ ਹੁਣ ਆ ਜਾਂਦੇ ਤੇ ਗਰਮ ਗਰਮ ਦੋ ਚਾਰ ਫੁਲਕੇ ਲਾਉਂਦੀ, ਇਹ ਵੀ ਖਾ ਲੈਂਦੇ। ਹੁਣ ਤੇ ਸਬਜ਼ੀ ਢੱਕ ਦਿੰਦੀ ਆ, ਮੱਖੀ ਨਾ ਪੈ ਜੇ। ਵੇਖਾਂ ਜੇ ਬਾਹਰ ਹੋਣ ਤੇ ਆਵਾਜ਼ ਹੀ ਮਾਰ ਕੇ ਲਿਆਵਾਂ।
ਓਹੋ। ਬੱਲੇ ਬੱਲੇ, ਹੁਣ ਗਰਮੀ ਲੱਗੀ ਆ ਵਧਣ, ਆਏ ਹਾਏ।
ਪਾਣੀ ਲਿਆਵਾਂ?
ਨਹੀਂ ਨਹੀਂ।
ਮੈਂ ਕਿਹਾ ਤੁਸੀਂ ਚੰਗੇ ਗਏ।
ਉਹ ਯਾਰ, ਮੈਂ ਤਾਂ ਗਿਆ ਹਾਂ ਪੱਠੇ ਭਰਨ।
ਹਾਂ।
ਤੇ ਫਿਰ ਮੈਂ ਹੁਣ ਭਰ ਕੇ ਹੀ ਜਾਣਾ ਵਾਂ। ਮੁੜ ਕੇ ਮੈਂ ਪਨੀਰੀ ਨੂੰ ਪਾਣੀ ਲਾ ਲਿਆ, ਉਹ ਵੀ ਭਰਤੀ।
ਅੱਛਾ ਅੱਛਾ, ਤੇ ਪੱਠੇ ਵੀ ਭਰ ਲੈਣੇ?
ਪੱਠੇ ਤੇ ਭਰ ਕੇ ਆਇਆ ਵਾਂ।
ਅੱਛਾ ਅੱਛਾ, ਤੇ ਗੱਲ ਸੁਣੋ, ਮੈਂ ਸਬਜ਼ੀ ਬਣਾ ਕੇ ਨਾ ਤੇ ਆਟਾ ਊਟਾ ਗੁੰਨ ਕੇ ਜਿਉਂ ਉਡੀਕਣ ਲੱਗੀ, ਜਿਉਂ ਉਡੀਕਣ ਲੱਗੀ, ਚੰਗੇ ਤੁਸੀਂ ਗਏ। ਮੈਂ ਕਿਹਾ ਚੱਲ ਆਉਂਦੇ ਆ ਤੇ ਗਰਮ ਗਰਮ ਦੋ ਫੁਲਕੇ ਲਾਹ ਦਿੰਦੀ।
ਮੈਂ ਆਇਆ ਨਾ ਵੀ ਫੇਰ ਮੁੜ ਕੇ ਆਉਂਗਾ, ਬੱਤੀ ਦਾ ਵੀ ਪਤਾ ਨਹੀਂ ਕਦੋਂ ਬੰਦ ਹੋ ਜੇ।
ਹਾਂ।
ਮੈਂ ਹੁਣ ਕੰਮ ਨਿਬੇੜ ਕੇ ਹੀ ਜਾਣਾ ਵਾਂ।
ਤੇ ਕਿੱਦਾਂ ਹੁਣ ਫਿਰ ਲਾਹ ਦਾਂ ਫੁਲਕੇ?
ਨਹੀਂ, ਰੁਕ ਜਾ, ਹੁਣ ਮੈਨੂੰ ਨਾ ਮੱਝ ਨੂੰ ਪੱਠਾ ਰੱਸਾ ਪਾ ਕੇ ਤੇ ਪਾਣੀ ਧਾਣੀ ਡਾਹ ਲੈਣ ਦੇ ਤੇ ਨਹਾ ਧੋ ਕੇ ਫਿਰ ਖਾਂਦੇ ਆ ਰੋਟੀ। ਆ ਵੇਖ ਕਿਦਾਂ ਦੇ ਕੱਪੜੇ ਗੰਦੇ ਪਾਏ, ਇੱਕ ਵਾਰੀ ਲਾਹ ਕੇ ਤੇ ਦੂਜੇ ਪਾਵਾਂ ਬਦਲ।
ਚੱਲ ਕੋਈ ਨਹੀਂ, ਫਿਰ ਮੈਂ ਲਾਹ ਕੇ ਰੱਖ ਲੈਨੀ ਆ ਡੱਬੇ 'ਚ ਗਰਮ ਗਰਮ।
ਆ ਏਦਾਂ ਕਰ ਲਾ।
ਤੇ ਫਿਰ ਇਹ ਆ ਵੀ ਫਿਰ ਮੈਂ ਵੀ ਨਹਾ ਨੂਹ ਲਵਾਂਗੀ ਖਾ ਕੇ ਰੋਟੀ। ਹੈਂ? ਚਲੋ ਫਿਰ ਕਰ ਲਓ ਤੁਸੀਂ ਜਿਹੜਾ ਕੋਈ ਕੰਮ ਹੈਗਾ ਇੱਕ ਅੱਧਾ।
ਕੰਮ ਇਹੋ ਮੱਝ ਹੀ ਨਵਾ ਲੈਣੀ, ਹੋਰ ਮੈਂ ਕਰਨਾ
ਮੁੜ ਕੇ ਗਰਮੀ ਬੜੀ ਲੱਗਦੀ ਆ ਰਸੋਈ 'ਚ ਵੀ।
ਚੱਲ ਲਾਹ ਲਾ ਰੋਟੀਆਂ ਫਿਰ, ਤੂੰ ਵੀ ਹੋ ਨਹਾ ਧੋ ਕੇ ਵਿਹਲੀ।
ਇਹ ਗੱਲ ਸੁਣੋ ਮੇਰੀ, ਐਤਕਾਂ ਪਨੀਰੀ ਤੁਸੀਂ ਗੇਤੀ ਨਹੀਂ ਬੀਜਤੀ?
ਨਹੀਂ, ਗੇਤੀ ਕਿੰਨੀ ਕੁ ਵਾ?
ਹਾਂ।
ਅਜੇ ਆ 10 ਦਿਨ ਹੀ ਹੋਏ ਬੀਜੀ ਨੂੰ ਤੇ ਆਹ 20 ਦਿਨਾਂ ਨੂੰ ਝੋਨਾ ਲੱਗਣ ਡਿਆ ਪੈਣਾ ਵਾ।
ਐਤਕਾਂ ਗੇਤਾ ਵਾ?
ਆਹੋ, ਅੱਗੇ ਤੇ 15 ਤਰੀਕ ਨੂੰ ਆਂਦੇ ਸੀ ਬੱਤੀ ਛੱਡਣੀ ਤੇ ਐਤਕੀ ਹੁਣ ਆਂਦੇ ਆ 5 ਨੂੰ ਛੱਡਣੀ ਆ।
ਅੱਛਾ, ਮੈਂ ਅੱਗੇ ਸੋਚਣ ਡਈ ਹਾਂ ਵੀ ਇਹ ਐਤਕਾਂ ਜਿੱਦਾਂ ਜ਼ਿਆਦਾ ਹੀ ਗੇਤੇ ਪਨੀਰੀ।
ਮੁੜ ਕੇ ਬੂਟੇ ਡੁੱਬਦੇ ਆ ਤਾਂ ਐਵੇਂ ਨਿਉ ਨਿਉ ਕੇ ਵੇਂਹਦੇ ਰਹੀਦਾ ਵਾ।
ਅੱਛਾ ਅੱਛਾ।
ਤੇ ਜਦੋਂ ਗੁਆਂਢੀ ਲਾਗੇ ਕੱਦੂ ਕਰਦੇ ਤੇ ਮਨ ਨੂੰ ਘਾਉ ਮਾਉ ਹੁੰਦਾ ਵਾ।
ਆ ਇਹ ਤਾਂ ਗੱਲ ਹੈਗੀ।
ਤੇ ਜੇ ਪਨੀਰੀ ਟਾਈਮ ਨਾਲ ਹੋਈ ਹੋਏ ਤੇ ਬੰਦਾ ਚੱਲ ਥੋੜਾ ਥੋੜਾ ਨਾਲੋਂ ਨਾਲ ਲਾਈ ਜਾਏ।
ਆਹੋ, ਮੁੜ ਕੇ ਇਹ ਵੀ ਬੱਤੀ ਮੁੜ ਕੇ ਇੱਕਦਮ ਛੱਡ ਦਿੰਦੇ ਹੁੰਦੇ ਆ।
ਨਾ ਮੁੜ ਕੇ ਲੇਬਰ ਹੀ ਮਿਲਦੀ ਆ। ਠੀਕ ਆ ਕਿ ਨਹੀਂ?
ਬੰਦਿਆਂ ਦਾ ਵੀ ਪਤਾ ਕਰ ਛੱਡਿਓ ਫਿਰ।
ਉਹ ਬੰਦਿਆਂ ਦਾ ਹੁਣੇ ਪਤਾ ਕਰ ਲੈਣਾ ਈ ਓ।
ਥੋੜੇ ਬਹੁਤੇ ਪੈਸੇ ਪੂਸੇ ਦੇ ਛੱਡਿਓ ਜੀ।
ਆ ਲੈਣ ਦੇ ਟਾਈਮ ਆ, ਸਾਰੇ ਕੰਮ ਹੋ ਜਾਣੇ ਆ। ਨਾਲੇ ਮੈਂ ਇੱਕ ਸਲਾਹ ਕਰਨੀ ਸੀ ਤੇਰੇ ਨਾਲ। ਮੈਂ ਕਿਹਾ ਵੀ ਚੱਲ ਕਣਕ ਤੇ ਝੋਨੇ ਦਾ ਹੀ ਕੰਮ ਆ, ਹੋਰ ਕਿਹੜਾ ਕੋਈ ਏਡਾ ਵੱਡਾ ਕੰਮ ਆ।
ਹਾਂਜੀ।
ਝੋਨਾ ਲਾ ਕੇ ਫੇਰ ਵਿਹਲੇ, ਮਾੜਾ ਮੋਟਾ ਪਾਣੀ ਲਾਉਣਾ ਕਰਨਾ, ਇੱਕ ਮੱਝ ਨਾ ਲੈ ਲਈਏ ਹੋਰ।
ਨਾ ਬਾਬਾ।
ਹਾਂ।
ਇੱਕ ਮੱਝ ਨੂੰ ਮਸਾਂ ਹੀ ਪੱਠੇ ਪੈਂਦੇ, ਦੋ ਲੈ ਲਓ, ਕਿਤੇ ਜਾਣਾ ਆਉਣਾ ਵੀ ਹੁੰਦਾ ਵਾ। ਤੇ ਰਹਿ ਗਈ ਗੱਲ, ਜੇ ਵਿੱਚੋਂ 2 ਮਹੀਨੇ ਛੱਡਣੀ ਵੀ ਪਊਗੀ ਤੇ ਕੋਈ ਨਹੀਂ, ਕਿੱਲੋ ਦੁੱਧ ਮੁੱਲ ਲੈ ਲਿਆ ਕਰਾਂਗੇ। ਮੁੜ ਕੇ ਇੱਥੇ ਇੱਕ ਹੋਰ ਮੱਝ ਲੈ ਲਓ, ਜੇ ਕਿਤੇ ਜਾਣਾ ਤਾਂ ਵੀ ਨਾ ਜਾਇਆ ਜਾਏ।
ਇਹ ਤਾਂ ਹੈ ਉਦਾਂ।
ਨਾਲੇ ਅਸੀਂ ਕਿੰਨੇ ਕੁ ਜੀ ਆਂ, ਦੋ ਤੇ ਜੀ ਆਂ।
ਮੈਂ ਨਾ ਚੱਲ 4 ਰੁਪਈਏ ਦੁੱਧ ਦੇ ਵੱਟੇ ਦੇ ਨਾਲ।
ਉਹ ਖਸਮਾਂ ਨੂੰ ਖਾਣ, ਕੋਈ ਗੱਲ ਨਹੀਂ, ਆਪਣੀ ਜਾਨ ਸੌਖੀ ਰੱਖਿਆ ਕਰੋ। ਬਿਲਕੁਲ ਬਹੁਤਾ ਵੱਡਾ ਵੱਡਾ ਕੰਮ ਕਰੀ ਜਾਈਏ, ਮੁੜ ਕੇ ਆਪ ਹੀ ਨਾ ਘਰੋਂ ਨਿਕਲਿਆ ਜਾਏ ਕਿਤੇ।
ਉਹ ਚੱਲ ਛੱਡ, ਮੈਂ ਕਿਹੜੀ ਲੈਣ ਤੀ ਆ, ਤੂੰ ਤੇ ਸੀਰੀਅਸ ਹੀ ਲੈ ਗਈ ਆ। ਚੱਲ ਜਾ ਕਰ ਆਪਣਾ ਕੰਮ।
ਤੇ ਜਾਓ ਕਰ ਲਓ ਕੰਮ ਤੇ ਮੈਂ ਹੁਣ ਲਾਉਣ ਲੱਗੀ ਫੁਲਕੇ।
ਆ ਗਿਆ ਬਸ ਮੈਂ ਹੁਣੇ।